ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਜਿਹੜੀ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ ਵੀਰ। ਮੈਂ ਥਾਰਾ ਆਪਣਾ ladda puadhi ਵੀਰ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਸਾਂਝੀਆਂ ਕਰ ਰਿਹਾ ਵੀਰ। ਭਗਵੰਤ ਮਾਨ ਇਸਕੀ ਬੜੀ ਖਬਰ ਨਿਕਲ ਕੇ ਆਈ ਵੀਰ, ਪੈਰਿਸ ਕੇ ਵਿੱਚ ਖਿਲਾੜੀ ਗਏ ਵੀ ਉੱਥਾ ਓਲੰਪਿਕ ਖੇਲਣ ਵਾਸਤੇ ਵੀਰ। ਯੋ ਭਗਵੰਤ ਮਾਨ ਮੁੱਖ ਮੰਤਰੀ ਜਿਹੜਾ ਯੋ ਓਲੰਪਿਕ ਖੇਡਣ ਵਾਲੇ ਜਿਹੜੇ ਮਤਲਬ ਉੱਥਾ ਬੰਦੇ ਗਏ, ਪੈਰਿਸ ਪਹੁੰਚੀ ਭਾਰਤ ਕੀ ਹਾਕੀ ਟੀਮ, ਇਹਨਾਂ ਨਾਲ ਟੈਲੀਫੋਨ 'ਤੇ ਬਾਤ ਕਰੀ ਔਰ ਉਹਨਾਂ ਨੂੰ ਆਉਣੇ ਵਾਲੇ ਮੈਚਾਂ ਦੀ ਸ਼ੁਭਕਾਮਨਾ ਦਈਆਂ ਔਰ ਕਹਿ ਰਿਹਾ ਵੀਰ ਮੈਂ ਤੋਂ ਕਹਾ ਪੈਰਿਸ ਆ ਨਹੀਂ ਸਕਦਾ, ਇਸ ਕਰਕੇ ਕਹਿ ਮੈਂ ਦੁੱਖ ਪ੍ਰਗਟਾਵਾ ਕਰਾਂ, ਪਰ ਕਹਿ ਰਿਹਾ ਵਾਅਦਾ ਕਰਾਂ ਵੀ ਥਾਰੇ ਗੱਲ ਨਾ ਵਾਪਸੀ ਮੈਂ ਮਿਲਾਂਗਾ। ਇਹ ਗੱਲ ਹੀ ਉਹ ਬਣ ਗਈ ਵੀਰ ਬਈ ਜੇ ਤੋਂ ਵਾਪਸੀ ਮੈਂ ਬੱਲੇ ਬੱਲੇ ਹੋ ਗਈ ਫਿਰ ਤੋਂ ਮਿਲेंगे ਮਿਲेंगे, ਜੇ ਰੱਬ ਨਾ ਕਰੇ ਕੋਈ ਵਾਪਸੀ ਮੈਂ ਇਸ ਤਰ੍ਹਾਂ ਦਾ ਨਾ ਗੱਲਬਾਤ ਬਣੀ ਚੱਜ ਗਈ ਫਿਰ ਯੋ ਮਿਲेंगे ਕਿ ਨਹੀਂ ਮਿਲेंगे, ਉਹ ਗੱਲ ਸੋਚਣੇ ਵਾਲੀ ਵੀਰ। ਕਿਉਂਕਿ ਉੱਥਾ ਕਹਿ ਰਹੇ ਜੀ ਚੀਨ ਵਾਲੇ ਖਿਲਾੜੀ ਬਹੁਤ ਤੇਜ਼, ਇਹਨਾਂ ਨੇ ਤਾਂ ਸੋਨੇ ਕੋ ਸੋਨਾ ਇਕੱਠਾ ਕਰੀ ਜਾ ਰਹੇ ਉੱਥਾ ਵੀਰ, ਬਹੁਤ ਸੋਨਾ ਇਕੱਠਾ ਕਰ ਲਿਆ ਇਹਨਾਂ ਨੇ ਉੱਥਾ। ਜਿਹੜੇ ਮੈਚ ਕੇ ਵਿੱਚ ਵਾ ਚੀਨ ਵਾਲਿਆਂ ਨੂੰ ਤਾਰਾਂ ਬਾਈ ਸੋਨੇ ਦਾ ਮੈਡਲ ਲੈ ਕੇ ਨਿਕਲ ਜਾ ਵੀਰ। ਔਰ ਇਬ ਕਹ ਵੀ ਜਦ ਵਾਪਸੀ ਮਾ ਆਵੇਂਗੇ ਥਮ ਕਰਾ ਫੇਰ ਗੱਲ ਕਰ ਲੈਂਗੇ ਥਾਰੇ ਗੱਲ, ਇਹ ਵੀ ਤਾਂ ਬੀਜੀ ਤਾਂ ਇਹ ਬੀਜੀ ਵੀ ਹੈ ਵੀਰ, ਕਿਆ ਕਰੇ ਭਗਵੰਤ ਮਾਨ ਵਿਚਾਰਾ। ਕਦੇ ਇਸ ਨੂੰ ਕਹਿ ਲਓ ਵੀਰ ਐਂਬੂਲੈਂਸਾਂ ਨੂੰ ਹਰੀ ਝੰਡੀ ਦਿਖਾਣੀ, ਉਧਰ ਹਰਿਆਣੇ ਦੇ ਵਿੱਚ ਵੀਰ ਇਹ ਵੋਟਾਂ ਆ ਗਈਆਂ ਵੀਰ, ਵੋਟਾਂ ਦੇ ਵਿੱਚ ਮੈਂ ਵੀ ਪ੍ਰਚਾਰ ਕਰਨਾ ਜਾਗਾ ਵਾ ਵੀ ਜ਼ਰੂਰੀ। ਆਰ ਇਸਕੇ ਗੈਲ ਗੈਲ ਵੀਰ ਕਹਿ ਲਿਓ ਵੀ ਉਧਰ ਕੇਜਰੀਵਾਲ ਨੂੰ ਵੀ ਉੱਥਾਂ ਅੰਬ ਉਂਬ ਦੇ ਕਹਾਣੀ ਵੀ ਜਾਗਾ ਜੇਲ੍ਹ ਕੇ ਵਿੱਚ ਛੋਲੇ ਪੂੜੀਆਂ ਭਾਜੀ ਆਹ ਕੰਮ ਵੀ ਵਿਚਾਰੇ ਨੂੰ ਇਕੱਲੇ ਨੂੰ ਇਕੱਲੀ ਜਾਨ ਕਿੱਧਰ ਕਿੱਧਰ ਹੋਲੇ। ਔਰ ਇੱਧਰ ਇੱਕ ਨਵਾਂ ਚੱਕਰ ਪੈ ਗਿਆ ਜੀ, ਜਲੰਧਰ ਕੇ ਵਿੱਚ ਮੈਂ ਵੀ ਦੋ ਦਿਨ ਰਹਿਣੇ ਪਵਾਂ ਤੇ ਸਫ਼ਰੇ ਮਾਰ ਲਏ ਵੀਰ ਬੰਦੇ ਨੂੰ ਚੰਡੀਗੜ੍ਹ ਤੇ ਜਲੰਧਰ, ਜਲੰਧਰ ਤੇ ਚੰਡੀਗੜ੍ਹ ਔਰ ਬਾਕੀ ਇਲਾਕਿਆਂ ਮਾ ਵੀ ਘੁੰਮਣਾ। ਉਹ ਤਾਂ ਕਹਿ ਲਓ ਪੈਰ ਹੀ ਨਹੀਂ ਲੱਗਦਾ ਘਰ ਵਿਚਾਰੇ ਦਾ ਵੀ ਪੈਰਿਸ ਵੀ ਜਾ ਕੇ ਕਿਆ ਕਰੇਗਾ। ਚਾਰ ਦਿਨ ਜੇ ਪੈਰਿਸ ਚਲੇ ਜਾਂਦਾ, ਇੱਧਰ ਸੁਖਬੀਰ ਬਾਦਲ ਨੇ ਕਾਂਗਰਸ ਵਾਲਿਆਂ ਨੇ ਇਹਨਾਂ ਨੇ ਝੰਡਾ ਚੱਕ ਲੈਣਾ ਦਾ ਵੀ ਦੱਸ ਪੰਜਾਬ ਪਾਣੀ ਕੇ ਵਿੱਚ ਡੁੱਬਣੇ ਦੀ ਤਿਆਰੀ ਮਾਂ, ਸੋਕੇ ਕੇ ਵਿੱਚ ਮਾਂ, ਇਹਨਾਂ ਨੂੰ ਓਲੰਪਿਕ ਕੀ ਖੇਲਾਂਗੀ ਪਈ ਵੀ ਇਹ ਕੋਈ ਸਕੀਮ ਇਹ ਹੈ ਥੋੜ੍ਹੀ ਹੱਲ ਕੋਈ ਵੀਰ, ਇਹ ਤਾਂ ਸਾਰੇ ਪਾਸੇ ਨੂੰ ਫਸਿਆ ਹੀ ਫਸਿਆ। ਇਹ ਵਿਰੋਧੀ ਕਹੇਂਗੇ ਖਿਲਾੜੀ ਕਾ ਹੌਸਲਾ ਅਫਜ਼ਾਈ ਕਰਨੀ ਥੀ, ਇਹ ਕਿਉਂ ਨਹੀਂ ਗਿਆ, ਕਿਉਂਕਿ ਇਸੇ ਮੂੰਹ ਥੋੜ੍ਹੀ ਫਾੜ ਹੋਗਾ ਵੀਰ, ਜਿਤਨੇ ਮੂੰਹ ਉਤਨੀਆਂ ਗੱਲਾਂ। ਇਹ ਵਿਚਾਰੇ ਨੇ ਟੈਲੀਫੋਨ ਕਰਿਆ ਇਸੀ ਕਰਕੇ, ਕਹਿ ਵੀਰ ਕੋਈ ਨਹੀਂ ਟੈਲੀਫੋਨ ਭਾਈ ਕਰ ਲਿਓ ਬਾਤ, ਵਾਪਸੀ ਮੈਂ ਮਿਲਾਂਗਾ। ਔਰ ਕਪਤਾਨ ਜਿਹੜਾ ਹਰਮਨਪ੍ਰੀਤ ਇਸੀ ਗੱਲ ਟੈਲੀਫੋਨ 'ਤੇ ਬਾਤ ਕਰੀ, ਹੌਸਲਾ ਅਫਜ਼ਾਈ ਕਰੀ ਵੀਰ। ਨਹੀਂ ਤਾਂ ਵੀਰ ਅਕਸਰ ਹੀ ਉਹ ਕਹਿ ਕਰਤਾ ਯੋ ਯੋ ਜਦ ਕਮੇਟੀ ਕਰੇ ਕਰਤਾ ਕਹਾ ਵੀ ਧਨਰਾਜ ਪਿੱਲੇ ਕੇ ਪਾਸ ਗਏ ਤੇ ਪਿੱਲੇ ਗੇਂਦ ਕੋ ਲੈ ਕੇ ਸੌਂ ਗਏ। ਇਹ ਪਤਾ ਨਹੀਂ बेचारा यो पिल्ले तो है नहीं बेचारा, वह तो खेल नहीं रहा।
ਇਹ ਹੌਸਲਾ ਵਧਾਵੇਗਾ। ਪੈਰਿਸ ਕਹੇ ਆਉਣਾ ਤਾਂ ਹੈ ਤਾਂ, ਪਰ ਕੇਂਦਰ ਸਰਕਾਰ ਨੇ ਨਹੀਂ ਕਿਹਾ ਮੈਨੂੰ ਆਉਣ ਦਿਆ। ਮਤਲਬ ਦੇਖ ਲਓ, ਉੱਥਾ ਵੀ ਰਾਜਨੀਤੀ ਕਰ ਗਿਆ ਕਾ ਕੇਂਦਰ ਸਰਕਾਰ ਨੇ ਮੈਨੂੰ ਆਉਣ ਨਹੀਂ ਦਿਆ। ਵਾ ਮੈਂ ਇਸ ਕਰਕੇ ਨਾ ਤੁਹਾਨੂੰ ਪਹਿਲਾਂ ਹੀ ਸ਼ੁਭ ਕਾਮਨਾਵਾਂ ਦੇ ਰਿਹਾ। ਔਰ ਯੋ ਕਹਿ ਲਓ ਮੁੱਖ ਮੰਤਰੀ ਨੇ ਯੋ ਪਿਛਲੇ ਪੰਜ ਮੈਚਾਂ ਦੀ ਗੱਲ ਕਰੀ ਦਾ ਬਹੁਤ ਵਧੀਆ ਖੇਲੇ ਥਾ ਮੈਂ। ਅਭਿਸ਼ੇਕ ਵੀ ਤੁਮ ਗਲਤ ਟਾਈਮ ਬਾਹਰ ਬੈਠਿਆ ਗਾ ਵੀ ਦੋ ਪਲੈਂਟੀ ਕਾਰਨਰ ਬਿਨਾਂ ਲੈਣੇ। ਮਤਲਬ ਜੋ ਗੱਲ ਬਵੰਜਾ ਸਾਲ ਦਾ ਜਰਮਨੀ ਓਲੰਪਿਕ, ਇਹ ਜਰਮਨ ਦਾ ਓਲੰਪਿਕ ਖੇਲਿਆ ਵਾ ਜਿਹੜਾ ਟੀਮ, ਇਸ ਨੂੰ ਹਰਾਇਆ ਵਾ। ਮਤਲਬ ਜੋ ਕਹਿ ਲਓ ਵੀ ਹੌਸਲਾ ਵਧਾਉਣ ਵਾਸਤੇ ਟੈਲੀਫੋਨ ਕਰਿਆ। ਚਲੋ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਔਰ ਉੱਧਰ ਵੀਰ ਸੁਖਬੀਰ ਬਾਦਲ ਵਾਲਾ ਕੰਮ ਹਾਲੇ ਵੀ ਨਹੀਂ ਠੰਡਾ ਪੈ ਰਿਹਾ। ਸੁਖਬੀਰ ਬਾਦਲ ਕੇ ਜਿਹੜਾ ਆਇਓ ਕਹਿ ਲਓ ਵੀ ਘੋਰ ਸੰਕਟ ਕੇ ਵਿੱਚ ਮੈਂ ਧੱਕ ਤੇ ਹੈਗਾ ਸੁਖਬੀਰ ਬਾਦਲ ਦੀ ਗਲਤੀਆਂ ਕਰਕਾ। ਯੋ ਸੰਤ ਹਰਚੰਦ ਸਿੰਘ ਲੌਂਗੋਵਾਲ ਕੀ ਬਰਸੀ ਕੇ ਸਮਾਗਮ ਮਾ ਤਿਆਰੀ ਕੇ ਵਿੱਚ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਕੇ ਵਰਕਰ ਇਹਨਾਂ ਨੇ ਮੀਟਿੰਗ ਕਰੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਉੱਥਾ ਮੀਟਿੰਗ ਕਰੀ। ਔਰ ਉੱਥਾ ਯੋ ਗੱਲ ਸੀਨੀਅਰ ਆਗੂ ਪਾਰਟੀ ਕੇ ਪ੍ਰਧਾਨ ਸੁਖਬੀਰ ਬਾਦਲ ਔਰ ਆਪ ਉਰਦੀਆਂ ਕਰਕਾ ਵੀ ਉਸਕੇ ਆਪਣੇ ਫੈਸਲਿਆਂ ਕਰਕਾ ਇਹ ਦੋਸ਼ ਲਾਏ ਕਾ ਵੀ ਇੱਕ ਮੁੱਠ ਕੀ ਆਵਾਜ਼ ਕਰੀ। ਔਰ ਯੋ ਬਲਦੇਵ ਮਾਨ ਸਾਹਿਬ ਕਾ ਚਰਨਜੀਤ, ਯੋ ਸਰਜੀਤ ਰਖੜਾ, ਵਿੱਤ ਮੰਤਰੀ ਪ੍ਰਵਿੰਦਰ ਢੀਂਡਸਾ, ਹਰਪਾਲ ਸਿੰਘ, ਹਰਿੰਦਰਪਾਲ ਚੰਦੂ ਮਾਜਰਾ, ਚੰਦੂ ਮਾਜਰਾ ਦਾ ਛੋਕਰਾ ਪ੍ਰਕਾਸ਼ ਚੰਦ ਗਰਗ, ਗਗਨਦੀਪ ਬਰਨਾਲਾ, ਹੋਰ ਬੜੇ ਉੱਥਾ ਰਣਧੀਰ ਸਿੰਘ ਰਖੜਾ ਇਹ ਵੀ ਪਹੁੰਚਿਆ ਉਹਦਾ ਉੱਥਾ। ਯੋ ਕਹਿ ਰਹੀ ਇਸੀ ਨੇ ਪਾਇਆ ਚੱਕਰ ਸਾਰਾ ਵੀਰ, ਸੁਖਬੀਰ ਬਾਦਲ ਕੀ ਤਾਨਾਸ਼ਾਹੀ ਕਰਕੇ ਇਹ ਸਾਰਾ ਚੱਕਰ ਪਿਆ ਗਾ, ਨਹੀਂ ਤਾਂ ਵੀਰ ਆਪਾਂ ਨੇ ਕਹਾ ਇਹ ਚੁਕਾ ਦੇਣੀ ਦੇ ਪੂੰਛਾਂ, ਨਹੀਂ ਤਾਂ ਜਿੱਤ ਜਾਂਦੇ ਆਪਾਂ। ਜੇ ਕਾ ਸੁਖਬੀਰ ਬਾਦਲ ਮਾਨੂੰ ਰਾਹ ਦੇ ਦਿੰਦਾ ਮਾੜਾ ਜਿਹਾ। ਤਾਨਾਸ਼ਾਹੀ ਗੈਰ ਸੰਵਿਧਾਨਿਕ ਢੰਗ ਗੈਲ ਲਗਾ ਸੀਨੀਅਰ ਆਗੂ ਨੂੰ ਪਾਰਟੀ ਦੇ ਕੱਢਣੇ ਦਾ ਫੈਸਲਾ ਘੋਰ ਸੰਕਟ ਮ ਧਕੇਲ ਦੇਗਾ ਅਕਾਲੀ ਦਲ ਨੂੰ। ਖਾਈ ਅਕਾਲੀ ਦਲ ਕਿੱਥਾ ਖੜਾ ਹੋ ਜਾਏਗਾ? ਪੱਕੇ ਪੱਕੇ ਬੰਦੇ ਬਾਹਰ ਕੱਢਦੇ, ਕੱਚੇ ਕੱਚੇ ਭਰਤੀ ਕਰ ਲਏ, ਯੋ ਕੰਮ ਹੋ ਗਿਆ ਵੀਰ। ਇਹ ਵੀ ਯੋ ਚੱਕਰ ਨਵਾਂ ਇਨਕਾ ਯੋ ਕਹਿ ਲਓ ਦੇਖ ਸਕਾਂ ਆਪਾਂ। ਇਬ ਯੋ ਕਹਿ ਲਓ ਵੀ ਸਾਬਕਾ ਜਿਹੜਾ ਵਿਧਾਇਕ ਬਾਬੂ ਗਰਗ ਯੋ ਕਹਿ ਰਿਹਾ ਸੁਖਬੀਰ ਬਾਦਲ ਕੀ ਚਾਪਲੂਸੀ ਕਰਕਾ ਕਹਾ ਇਹ ਜੀ ਹਜ਼ੂਰੀ ਘੇਰਾ ਪਾ ਕੇ ਬੈਠੇਗਾ। ਦੱਸ ਨੁਕਸਾਨ ਹੋ ਰਿਹਾ ਪਾਰਟੀ ਦਾ, ਖੜੀ ਹੋ ਜਾਏਗੀ ਕਾ? ਇਨਕੇ ਮੁਲਕਾਂ ਨਹੀਂ ਪੈਰ ਲੱਗਣੇ ਕਾ, ਜਿਤਨਾ ਮਰਜ਼ੀ ਜ਼ੋਰ ਲਾ ਲਿਓ। ਕਾ ਮੈਂ ਤਾਂ ਬਥੇਰਾ ਸਮਝਾਇਆ ਪਰ ਇਹ ਕਿੱਥਾਂ ਮੰਨਾਗਾ ਸੁਖਬੀਰ ਬਾਦਲ। ਇਹ ਕਹਿ ਰਿਹਾ ਪਾਪਾ ਪ੍ਰਧਾਨ ਲਾਗਾ ਗਿਆ ਕਾ, ਬਸ ਪ੍ਰਧਾਨਗੀ ਕਰਨੀ ਬਸ। ਇਹ ਪ੍ਰਧਾਨਗੀ ਵਾ ਲੱਕ ਬੰਨਿਆ ਵਾ ਇਸ ਕਰਕੇ ਉਹ ਮੰਨਦਾ ਨਹੀਂ ਵੀਰ। ਔਰ ਚੰਦੂ ਮਾਜਰਾ ਵੀ ਕਹਿ ਰਿਹਾ ਕਾ ਮਨ ਕੁਰਸੀ ਦਾ ਲਾਲਚ ਹੈ ਨਹੀਂ ਵੀਰ। ਕਾ ਇਹਨਾਂ ਨੇ ਕਹਾ ਸੁਖਬੀਰ ਬਾਦਲ ਕੁਰਸੀ ਉਤਰਨੇ ਕਾ ਤਿਆਰ ਨਹੀਂ, ਕਾ ਪਾਰਟੀ ਤਲੇ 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 ਜਾ ਰਹੀ। ਔਰ ਉਧਰ ਦੇਖ ਲਿਓ ਵੀਰ, ਇਹ ਫੁੱਲ ਵਾਲੇ, ਇਹ ਫੁੱਲ ਵਾਲਿਆਂ ਨਾਲ ਲਾ ਰਹੀ ਇਹਨਾਂ ਨੇ ਚੰਗੀ ਪਾ ਲਈ ਨਹੀਂ ਵੀਰ। ਇਹ ਸੁਖਬੀਰ ਬਾਦਲ ਵਗੈਰਾ ਫੁੱਲ ਵਾਲਿਆਂ ਨੇ ਕਾ ਪੱਟੇ ਮਾਰੇ ਬੰਦੇ ਕਾ। ਜੇ ਫੁੱਲ ਵਾਲੇ ਨਾ ਪੱਟਦੇ ਕਾ ਇਹਨੇ ਕੀ ਕਿਆ ਉਹ ਸੀਗਾ, ਇਹਨਾਂ ਨੇ ਤਾਂ ਰੌਲਾ ਪਾਉਣਾ ਹੀ ਤਗਾ। ਯੋ ਵੀਰ ਭਗਵੰਤ ਮਾਨ ਕਹਿ ਰਿਹਾ ਤਾ ਬੀਬੀਆਂ ਖਾਤੇ ਮਾ ਹਜ਼ਾਰ ਹਜ਼ਾਰ ਆਵੇਂਗੇ, ਪਰ ਵੀਰ ਯੋ ਬੀਬੀਆਂ ਖਾਤੇ ਮਾ ਹਜ਼ਾਰ ਹਜ਼ਾਰ ਤੋਂ ਨਹੀਂ ਆਇਆ। ਸਤਲੁਜ ਦਰਿਆ ਕੇ ਵਿੱਚ ਮਾ ਘੜਿਆਲ ਆਉਣ ਲੱਗੇ, ਮਗਰਮੱਛ ਆਉਣ ਲੱਗੇ ਵੀਰ, ਲੋਕਾਂ ਦੀ ਇਹ ਨੀਂਦ ਉੱਡ ਗਈ।
ਫਿਰੋਜ਼ਪੁਰ ਕੇ ਵਿੱਚੋਂ ਸਤਲੁਜ ਦਰਿਆ ਕੇ ਵਿੱਚੋਂ ਘੜਿਆਲ ਨਜ਼ਰ ਆਏ ਵੀਰ, ਉਹ ਬੜੇ ਬੜੇ ਜਿਹੜੇ ਮਗਰਮੱਛ ਕਹਾਂ ਜਿਨ੍ਹਾਂ ਨੂੰ। ਲੋਕਾਂ ਡਰ ਕਾ ਮਾਹੌਲ ਬਣ ਗਿਆ ਵੀਰ। ਫਿਰੋਜ਼ਪੁਰ ਪਿੰਡ ਅਲੀ ਕੇ ਵਿੱਚ ਮਾਂ ਆਸ-ਪਾਸ ਕੇ ਇਲਾਕਿਆਂ ਮਾਂ ਦਰਿਆਵਾਂ ਦੇਖੀ ਇਹਨਾਂ ਨੇ ਬੜੇ ਬੜੇ ਮਗਰਮੱਛ ਫਿਰ ਰਹੇ ਵੀਰ ਗੇੜੇ ਖਾਂਦੇ। ਜੋ ਪਹਿਲਾਂ ਸਿਆਸਤ ਕੇ ਵਿੱਚੋਂ ਬੜੇ ਬੜੇ ਮਗਰਮੱਛਾਂ ਦੇ ਲੋਕ ਡਰੇ ਵੇ, ਇਹ ਵੀ ਇਹ ਪਾਣੀ ਕੇ ਵਿੱਚ ਮਗਰਮੱਛ ਆ ਗਈ, ਪੰਜਾਬ ਕਾ ਬਣੇਗਾ ਕਿਆ ਫਿਰ? ਔਰ ਲੋਕ ਆਪਣੀਆਂ ਮੱਝਾਂ ਗਊਆਂ ਨਲਾਉਣ ਵਾਸਤੇ ਦਰਿਆ ਕੇ ਕੰਢੇ ਬੈਠੇ ਹੋਵਾਂ। ਔਰ ਇਹ ਕਹਿ ਰਹੇ ਵੀ ਡਰ ਕਾ ਮਾਹੌਲ ਬਣ ਗਿਆ ਵੀ ਦੱਸ ਵੀ ਮੈਸਾਂ ਨੂੰ ਕਿਸ ਤਰ੍ਹਾਂ ਨਲਾਵੇਂਗੇ ਪਾਣੀ, ਮਗਰਮੱਛ ਲੈ ਅਗਲੀ ਇਸਕਾ ਫੇਰ। ਇਹ ਕਿਸ਼ਤੀਆਂ ਕੀ ਵਰਤੋਂ ਕਰੇ ਕਰਦੇ, ਕਿਸ਼ਤੀਆਂ ਮਾ ਆਂਦੇ ਆਂਦੇ ਜਾਂਦੇ ਲੋਕ ਦੇ ਕਰਦੇ। ਇਹ ਵੀ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਵੀ ਕਿਆ ਕरें ਕਿਆ ਨਾ ਕरें। ਇਹ ਭਗਵੰਤ ਮਾਨ बेचारा ਦੱਸ ਵੀ ਮਗਰਮੱਛ ਫੜੇਗਾ ਇਹ ਕਿਆ ਕਰੇਗਾ? ਇਹ ਵੀ ਉੱਥਾ ਜੰਗਲਾਤ ਵਿਭਾਗ ਵਾਲਿਆਂ ਨੂੰ ਭੇਜेंगे ਫਿਰ ਉੱਥਾ ਮਗਰਮੱਛਾਂ ਡਾਂਗਾ ਮਾਰ ਕੇ ਭਜਾ ਕੇ ਆਵੇਂਗੇ ਵੀ ਫੇਰ ਇਹ ਗੱਲ ਹੋਏਗੀ ਕੁਛ। ਔਰ ਉਧਰ ਵੀਰ ਇਸੀ ਕਰਕੇ ਕਹਿ ਲਓ ਵੀਰ ਪੰਜਾਬ ਕੀ ਸਿਆਸਤ ਕੇ ਵਿੱਚ ਮੈਂ ਕੁਛ ਵੀ ਹੋ ਸਕੇ, ਇਸਕੇ ਵਿੱਚ ਮੈਂ ਕੋਈ ਦੋ ਰਾਏ ਨਹੀਂ ਵੀਰ। ਆਪਾਂ ਕਿਸੇ ਚੀਜ਼ ਕੀ ਗਰੰਟੀ ਨਹੀਂ ਲੈ ਸਕਦੇ ਵੀ ਉਹ ਚੀਜ਼ ਹੋਵੇਗੀ ਜਾਂ ਨਹੀਂ ਹੋਵੇਗੀ, ਪਰ ਇਹ ਬਾਤ ਪੱਕੀ ਵੀਰ ਬਈ ਪੰਜਾਬ ਕੇ ਅੰਦਰ ਜੋ ਮੌਜੂਦਾ ਹਾਲਾਤ ਬਣੇ ਵੇ ਨਾ ਵੀਰ, ਯੋ ਕਹਿ ਲਓ ਬਈ ਮੁਸ਼ਕਿਲ ਹੀ ਲੱਗ ਰਿਹਾ ਕੰਮ ਵੀਰ। ਮੈਨੂੰ ਨਹੀਂ ਲੱਗਦਾ ਵੀਰ ਇਹ ਕਿਸੇ ਪਾਸਾ ਸਿਰੇ ਚੜ੍ਹ ਜਾਏਗਾ। ਔਰ ਇਸਕੇ ਗੈਲ ਗੈਲ ਵੀ ਜਿਹੜੀ ਅਗਲੀ ਖਬਰ ਥਾਰੇ ਕੇ ਸਾਂਝੀ ਕਰ ਰਹੇ ਹੋ, ਡੋਨਲਡ ਟਰੰਪ ਕੀ ਨਹੀਂ ਮੈਨੂੰ ਸਮਝ ਮੰਨਦੀ ਵੀਰ। ਇਹ ਕਮਲਾ ਹੈਰਿਸ ਕੇ ਪਿੱਛੇ ਪੈ ਗਿਆ, ਕਹਾ ਮੈਨੂੰ ਤਾਂ ਯੋ ਦੱਸ ਵੀ ਤੋ ਕਾਲੀ ਜਾਂ ਇੰਡੀਅਨ, ਇਸਕਾ ਯੋ ਚੱਕਰ ਪਾਏਗਾ ਪਏਗਾ ਨਸਲ ਨਸਲੀ ਤੌਰ ਪਰ। ਜਿਸ ਤਰ੍ਹਾਂ ਇੰਡੀਆ ਕੇ ਵਿੱਚ ਮੈਂ ਵੀਰ ਜਾਤ ਬਰਾਦਰੀ ਨੂੰ ਲੈ ਕੇ ਵੋਟਾਂ ਇਕੱਠੀਆਂ ਕਰਾਂ, ਇਸ ਤਰ੍ਹਾਂ ਡੋਨਲਡ ਟਰੰਪ ਨੇ ਵੀ ਭਾਈ ਪੱਤਾ ਖੇਲਿਆ। ਪਤਾ ਨਹੀਂ ਵੀਰ ਇਸਨੇ ਇੰਡੀਆ ਕੇ ਕਿਸੇ ਸਿਆਸਤਦਾਨ ਕੇ ਨਾਲ ਇਹ ਗੱਲਬਾਤ ਕਰੀ, ਉਸਨੇ ਇਸ ਨੂੰ ਮੱਤ ਦੇਤੀ ਕਿ ਕਿਆ ਕਰਤੇ ਆ। ਯੋ ਵੀਰ ਅਮਰੀਕੀ ਰਾਸ਼ਟਰਪਤੀ ਯੋ ਕਹੇ ਡੋਨਲਡ ਟਰੰਪ ਕਮਲਾ ਹੈਰਿਸ ਵੋਟਾਂ ਜਿੱਤਣ ਮੈਂ ਕੋਈ ਕਸਰ ਨਹੀਂ ਛੱਡ ਰਹੇ ਵੀਰ, ਇੱਕ ਦੂਏ ਬਸ ਸਭ ਦੀ ਵਾਰ। ਔਰ ਯੋ ਕਹਿ ਲੋ ਵੀਰ ਡੋਨਲਡ ਟਰੰਪ ਕਮਲਾ ਹੈਰਿਸ ਕੇ ਪੁਰਾਣੇ ਪਛੇਤੇ ਕੀ ਗੱਡਾਂ ਖੱਡਾਂ ਮਤਲਬ ਪੁਰਾਣੀਆਂ ਖੱਡਾਂ ਮਾ ਹੱਥ ਦੇ ਰਹੇ ਇੱਕ ਦੂਏ ਕੇ, ਯੋ ਉਸਕੀ ਪੁਰਾਣੀਆਂ ਗੱਲਾਂ ਕੱਢ ਕੱਢ ਕੇ ਲਿਆ ਰਹੇ। ਰਾਸ਼ਟਰਪਤੀ ਯੋ ਕਹਿ ਲੋ ਵੀਰ ਉਧਰ ਯੋ ਡੋਨਲਡ ਟਰੰਪ ਇਸਕੇ ਉੱਪਰ ਦੋਸ਼ ਲੱਗ ਰਹੇ ਵੀਰ, ਇਸਨੇ ਵੀ ਉਹ ਪੁੱਠਾ ਕੰਮ ਬਾਉ ਕਰੇ ਵੇ ਵੀਰ। ਇਸ ਕਰ ਇਨਕਾ ਦੋਵਾਂ ਦਾ ਨਾ ਆਪਸੀ ਸ਼ਬਦਾਵਲੀ ਚੱਲ ਰਹੀ ਇੱਕ ਦੂਏ ਕੇ ਉੱਪਰ ਨਸਲੀ ਪਛਾਣ। ਔਰ ਰਿਪਬਲਿਕ ਪਾਰਟੀ ਦਾ ਇਹ ਉਮੀਦਵਾਰ ਡੋਨਲਡ ਟਰੰਪ ਕਮਲਾ ਹੈਰਿਸ ਕੇ ਉੱਪਰ ਨਸਲੀ ਤੌਰ ਪਰ ਅਸੰਵੇਦਨਸ਼ੀਲ ਹਮਲਾ ਕਰਤੇ ਵੀਰ। ਕਹ ਰਿਹਾ ਤੂੰ ਮੈਨੂੰ ਯੋ ਦੱਸ ਵੀ ਤੂੰ ਭਾਰਤੀ ਕਿ ਕਾਲੀ, ਪੈ ਗਿਆ ਪੰਗਾ ਵੀਰ। ਇਹ ਪੰਗਾ ਤਾਂ ਪੈਣਾ ਹੀ ਤਾਂ ਵੀਰ ਬਾਈਸ ਕਰ ਕਾ ਵੀਰ। ਇਹ ਭਾਰਤ ਕੀ ਵਿਰਾਸਤ ਕੇ ਲਗਾ ਪਹਿਲਾਂ ਤਾਂ ਭਾਰਤੀ ਭਾਰਤੀ ਕਰੀ ਜਾਇਆ ਕਰਤੀ ਗਾ, ਈਬ ਕਹ ਮੈਨੂੰ ਕਹਿ ਰਹੀ ਕਾ ਮੈਂ ਕਾਲੀ ਹੋ ਗਈ ਗਾ। ਸ਼ਿਕਾਗੋ ਕੇ ਵਿੱਚ ਮੈਂ National Association of Black Journalist ਸੰਮੇਲਨ ਕੇ ਵਿੱਚ ਮੈਂ ਜੋ ਉੱਥਾ ਰੌਲਾ ਪਿਆ ਮੇਨ ਤੋਂ ਕਹਾ ਵੀ ਮੈਨੂੰ ਤਾਂ ਕਈ ਸਾਲ ਤੱਕ ਕਹਿ ਰਹੀ ਸੀ ਗੱਲ ਹੈ। ਪਹਿਲਾਂ ਮੈਨੂੰ ਕਹਿ ਰਹੀ ਕਹਾ ਮੈਂ ਤਾਂ ਕਾਲੀ, ਮੈਂ ਤਾਂ ਕਾਲੀ ਕਾਲੀ ਜੀ ਮੈਂ ਇੱਕਨ, ਔਰ ਈਬ ਕਾਲੀ ਈਬ ਕਹਾ ਮੈਨੂੰ ਭਾਰਤੀ ਦੱਸਣ ਲੱਗ ਗਈ। ਮੈਨੂੰ ਤਾਂ ਸਮਝ ਮਾਰੀ ਆਂਦੀ ਗਾ ਵੀ ਚੱਕਰ ਗਿਆ ਵਾ।
ਭਾਰਤੀ ਵਿਰਾਸਤ ਕੀ ਕੋ ਯੋ ਜਮੈਕਨ। ਇਹ ਵੀਰ ਸੋਸ਼ਲ ਮੀਡੀਆ ਫੋਟੋ ਪਾਈ ਆ, ਟੱਬਰ ਬੈਠਿਆ ਸਾਰਾ ਵੀਰ, ਯੋ ਕਮਲਾ ਹੈਰਿਸ ਕਾ ਸਾਰਾ ਟੱਬਰ ਉੱਥਾ ਬਿਠਾਇਆ ਵਾ, ਉਸਕੀ ਫੋਟੋ ਪਾ ਦੀ ਵੀਰ। ਔਰ ਟਰੰਪ ਕਹਿ ਰਿਹਾ ਵੀ ਯੋ ਟਰੁੱਥ ਸੋਸ਼ਲ ਜਿਹੜਾ ਹੋਵਾ ਉੱਥਾ, ਉਸਕੇ ਉੱਪਰ ਟਰੰਪ ਨੇ ਇਹ ਫੋਟੋ ਪਾਈ, ਕਈ ਸਾਲ ਪਹਿਲਾਂ ਭੇਜੀ ਤਸਵੀਰ ਕਾ, ਕਮਲਾ ਦਾ ਧੰਨਵਾਦ ਕਰ ਰਿਹਾ ਮੈਂ तो। ਔਰ ਯੋ ਕਹਿ ਲਓ ਵੀਰ, ਮੈਂ ਤੁਹਾਨੂੰ ਦੱਸਾਂ ਵੀ ਉਹ ਜਿਹੜਾ ਨਿੱਕੀ ਹੈਲੀ, ਪਹਿਲਾਂ ਜੋ ਟਰੰਪ ਪਹਿਲਾਂ ਜੋ ਬਰਾਕ ਓਬਾਮੇ ਨੂੰ ਵੀ ਕਹਿ ਰਿਹਾ ਤਾਂ ਕਹਾ ਯੋ ਵੀਰ, ਕਹਾ ਪੂਰਾ ਜੰਮੇ ਨਹੀਂ ਕਹਾ ਯੋ ਤੋ ਯੋ ਜਿਹੜਾ ਉਹਦਾ ਕਾਲਾ ਰਾਸ਼ਟਰਪਤੀ ਬਰਾਕ ਓਬਾਮਾ ਦਾ ਅਮਰੀਕਾ ਦਾ ਕਹਾ ਯੋ ਪੈਦਾ ਹੀ ਨਹੀਂ ਹੋਇਆ ਕਹਾ, ਇਸਕੇ ਝੂਠਾ ਦੋਸ਼ ਲਾ ਤਿਆ। ਔਰ ਇਸ ਬਾਅਦ ਸਾਬਕਾ ਰਾਜਦੂਤ ਰਿਪਬਲਿਕ ਮੁੱਖ ਵਿਰੋਧੀ ਨਿੱਕੀ ਹੈਲੀ, इसके ऊपर भी ला था वादा। यो कहा भी इसका कहा मम्मी डैडी कहा अमेरिका के नागरिक है नहीं कहा, उत्था पैदा नहीं हुई। इब यो चक्कर ਜਿਹੜਾ ਕਮਲਾ ਹੈਰਿਸ ਕੀ ਮੰਮੀ ਜਿਹੜੀ ਬੀਬੀ ਸੀ, ਕਮਲਾ ਹੈਰਿਸ ਕੀ ਬੀਬੀ, इसका नाम श्यामला गोपालन, श्यामला गोपालन यो नाम इसकी बीबी का, यो भारत की। उसका पापा ਜਿਹੜਾ उसका नाम है डोनाल्ड जैस्पर हैरिस, ये जमैका जमैकन। और यो कहा भी मन्नू यो दसो भी यो इंडिया की जमैका की, यो चक्कर पै रहा वीर। देखो ये अग्गा क्या बन का आवेगा। यो तो भूख ने चवानी फंस गई, फिर वो भी बेचारी क्या दसेगी, पापा उसका जमैकन, बीबी उसकी भारती, तो दोए पासे के हो गए ना वीर, फिर इसका दोनों पासे का ही रिलेशन होया ना वीर। देखो क्या बनेगा। और वोटां आ गई अग्गा, वोटां में एक दूजे की लत्त खिंच रहे वीर। और ये देखो अग्गा क्या बनेगा। और उधर वीर मिसीसागा ब्रैम्पटन अंटारियो के बीच में इकत्ती दिनों में पंज सौ बाहठ गड्डियां चोरी हो गई वीर। खरे कार नहीं लेंदा लाडा, कार नहीं, कार चोरी करानी कार, पंज सौ बाहठ गड्डियां चोरी हो गई वीर। हाँ ये लाडे ने गड्डी चोरी करानी अपनी, दस पीछा मैंने मजाक कर रहे लाडे कार ले ले, कार ले ले, पूरे तो कार ले ले। मैं कह रहा वीरू ना कार लेनी लोड़ है नहीं, बस में जाओ आराम गैल, घंटा पहला घर ते निकल जाओ वीर। ਇਹ ਮਿਸੀਸਾਗਾ ਵਿੱਚ ਮੈਂ ਪੰਜ ਸੌ ਸੱਠ, ਇਹ ਤਿੰਨੇ ਜਗ੍ਹਾ ਮੈਂ ਤਿੰਨ ਸੌ ਸੱਠ ਕਾਰਾਂ, ਟਰੱਕ, ਮੋਟਰਸਾਈਕਲ ਚੋਰੀ, ਮੋਟਰਸਾਈਕਲ ਚੱਕਣ ਲੱਗ ਗਏ ਵੀਰੇ, ਦੱਸ ਬਣਿਆ ਕੁਛ। ਇਹ ਰੁਝਾਨ ਦੋ ਹਜ਼ਾਰ ਤੇਈ ਤੇ ਜਾਰੀ ਗਾ ਵੀ ਕਾਨੂੰਨ ਕੇ ਵਿੱਚ ਮੈਂ ਲੋਕ ਚਿੰਤਾ ਵੱਧ ਰਹੀ ਗਾ, ਕਾਰ ਖਰੀਦੋ। ਉਧਰ ਇੰਸ਼ੋਰੈਂਸ ਵਾਲੇ ਕਹਾ ਟੀਕਾ ਭਲਕਾ ਲਾਵੇਂਗੇ ਜਿਹਨੇ ਚੋਰੀ ਹੋ ਰਹੀਆਂ ਕਾਰਾਂ। ਦੱਸੋ ਪੀਲ ਰੀਜਨ ਪੁਲਿਸ ਕੇ ਆਂਕੜੇ ਦੱਸ ਰਹੇ ਤਿੰਨ ਜੁਲਾਈ ਤੇ ਤਿੰਨ ਅਗਸਤ ਤੱਕ ਦੋ ਸ਼ਹਿਰਾਂ ਦੇ ਵਿੱਚ ਮਾਂ ਪੰਜ ਸੌ ਬਾਹਠ ਗੱਡੀਆਂ ਚੋਰੀ ਹੋ ਗਈਆਂ ਵੀਰ। ਮਿਸੀਸਾਗਾ ਵਿੱਚ ਮੈਂ ਦੋ ਸੌ ਅਠੱਤਰ, ਬਰੈਂਪਟਨ ਮੈਂ ਦੋ ਸੌ ਬਿਆਸੀ ਗੱਡੀਆਂ ਚੱਕ ਲਈਆਂ। ਮਿਲਟਨ ਟੋਰਾਂਟੋ ਕੇ ਵਿੱਚ ਇੱਕ ਇੱਕ ਘਟਨਾ ਪੀਲ ਪੁਲਿਸ ਕੇ ਖੇਤਰ ਮਾ। ਦਸ ਪ੍ਰਤੀ ਔਸਤ ਇੱਕੀ ਚੋਰੀਆਂ ਹੋ ਰਹੀਆਂ ਵੀਰੇ, ਰੋਜ਼ ਚੋਰੀਆਂ।
ਹੈ ਕੋਈ ਹੱਲ? ਮਾਰੇ ਇੱਥਾ ਜਿਹੜਾ ਸਾਈਕਲ ਚੋਰੀ ਕਰਕੇ ਲੈ ਜੇ ਵੀਰ, ਇਹ ਸ਼ਾਮ ਤੱਕ ਬੰਦੇ ਨੇ ਸਾਈਕਲ ਵਾਲੇ ਨੂੰ ਫੜ ਲਿਆ। ਇਹ ਉਰੇ ਚੱਕਿਆ ਤਾਂ ਉਰੇ ਚੱਕਿਆ ਤਾਂ ਦਸ ਪੁਲਿਸ ਵਾਲੇ ਦਿਖਾ ਦੂੰ, ਇਹ ਚੱਕ ਲੈ, ਪਛਾਣ ਲਿਓ ਕਿਹੜਾ ਸਾਈਕਲ। ਸ਼ਨੀਵਾਰ ਨੂੰ ਇਹ ਗੱਡੀਆਂ ਚੱਕੀਆਂ, ਪੰਦਰਾਂ ਮਾਮਲੇ ਹੱਲ ਕਰ ਲਏ, ਪੰਜ ਸੌ ਤਰਤਾਲੀ ਗੱਡੀਆਂ ਹਲੇ ਵੀ ਲੱਭੀਆਂ, ਬਾਤਾਂ ਮਾਰ ਰਹੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ ਵੀਰ। ਔਰ ਜਾਣ ਤੇ ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਯੋ ਏਅਰਪੋਰਟ ਰੋਡ ਪਰ ਚੌਦਾਂ ਗੱਡੀਆਂ, ਸਿਟੀ ਸੈਂਟਰ ਕੇ ਡਰਾਈਵ ਤੇ ਛੇ ਗੱਡੀਆਂ, ਔਰ ਕਰਟੀਨੀ ਪਾਰਕ, ਕੋਟਨੀ ਪਾਰਕ, ਹਾਂ ਕੋਟਨੀ ਪਾਰਕ ਮਾ ਤੇ ਨੌ ਗੱਡੀਆਂ, ਡਿਕਸੀ ਰੋਡ ਪਾ ਤੇ ਬਾਰਾਂ, ਔਰ ਗ੍ਰੇਟ ਲੇਕ ਡਰਾਈਵ ਤੇ ਪੱਚੀ ਗੱਡੀਆਂ, ਹਾਰਨ ਟਾਰੀਓ ਸਟਰੀਟ ਤੇ ਨੌ, ਕਨੇਡੀ ਰੋਡ ਪਾ ਤੇ ਨੌ, ਮਿਸੀਸਾਗਾ ਰੋਡ ਪਾ ਤੇ ਨੌ, ਪੀਲ ਸੈਂਟਰ ਡਰਾਈਵ ਤੇ ਅੱਠ, ਔਰ ਕੁਈਨ ਸਟਰੀਟ ਪਾ ਤੇ ਛੇ, ਔਰ ਵਿਸਕਾਊਂਟਿੰਗ ਰੋਡ ਤੇ ਦਸ ਗੱਡੀਆਂ ਚੱਕੀਆਂ ਗਈਆਂ ਵੀਰ। ਬਾਤਾਂ ਮਾਰਵੇ ਥਾਉਂਗਾ, ਗੱਡੀਆਂ ਲੈ ਲਿਓ, ਗੱਡੀਆਂ ਲੈ ਲਿਓ। ਔਰ ਇਹ ਜੇ ਸੰਭਵ ਹੋ ਸਕੇ, ਪੁਲਿਸ ਵਾਲੇ ਕਹਿ ਰਹੇ ਵੀਰ ਆਪਣੀ ਗੱਡੀਆਂ ਨੂੰ ਤਾਲਾ ਲਾ ਕੇ ਗੈਰਜ ਮਾ ਖੜੀਆਂ ਕਰੋ। ਗੈਰਜਾਂ ਤਾਂ ਮਾਰੇ ਲੋਕਾਂ ਨੇ ਕਬਾੜ ਭਰਿਆ ਪਿਆ, ਗੱਡੀਆਂ ਖੜਾਣੇ ਨੂੰ ਗੈਰਜ ਬਣਾਇਆ ਤਾਂ ਗੋਰਿਆਂ ਨੇ ਵੀ ਗੱਡੀ ਗੈਰਜ ਕੇ ਅੰਦਰ ਜਾਏਗੀ, ਮਾਰੇ ਬੰਦੇ ਨੇ ਗੈਰਜਾਂ ਮਾ ਹੋਰੇ ਕੁਛ ਬਣਾ ਲਿਆ। ਸਟੀਅਰਿੰਗ ਵੀਲ ਨੂੰ ਜਿੰਦਾ ਲਾ ਕੇ ਰੱਖੋ, ਡਾਟਾ ਪੋਰਟਲ ਇੰਟਰ ਇੰਸਟਾਲ ਕਰੋ, ਔਰ ਸਧਾਰਨ ਯੰਤਰ ਆਨਲਾਈਨ ਖਰੀਦਿਆ ਜਾ ਸਕਦਾ। ਮਤਲਬ ਇਹ ਗੱਲ ਹੈ, ਜਰਾ ਕੁੱਤੇ ਨੂੰ ਸੰਗਲ ਪਾ ਕੇ ਰੱਖਣਾ, ਇਸ ਤਰ੍ਹਾਂ ਕਾਰ ਨੂੰ ਸੰਗਲ ਪਾ ਕੇ ਰੱਖੋ, ਫਿਰ ਤਾਂ ਕੋਈ ਹੱਲ ਹੋ ਜਾਏਗਾ, ਨਹੀਂ ਫਿਰ ਔਖਾ ਕੰਮ ਹੈ। ਚਲੋ ਖੈਰ, ਲਾਡਾ ਡਿਸਕਸ਼ਨ ਜਿਹੜੇ ਪ੍ਰੋਗਰਾਮ 'ਚ ਜਿਵੇਂ ਇਹ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਉਸੇ ਟਾਈਮ ਥਾਰੇ ਗੱਲ ਹੋਰ ਕਰਾਂਗਾ ਸਿੱਧੀਆਂ ਗੱਲਾਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।